ਸਲਵਾਨ ਸਾਹਿਬ, ਅੱਜ ਹਰੀ ਨਾਮ ਪ੍ਰਚਾਰ ਕਮੇਟੀ ਵੱਲੋਂ ਸਮਾਗਮ ਕੀਤਾ ਜਾ ਰਿਹਾ, ਧਾਰਮਿਕ ਸਮਾਗਮ, ਉਹਦੇ ਬਾਰੇ ਚਾਨਣਾ ਪਾਓਗੇ?
ਹਰੀ ਨਾਮ ਪ੍ਰਚਾਰ ਮੰਡਲ ਮੰਦਿਰ ਸ਼੍ਰੀ ਜਾਨਕੀ ਦਾਸ ਵੱਲੋਂ 40ਵਾਂ ਸੰਕੀਰਤਨ ਸੰਮੇਲਨ ਕਰਵਾਇਆ ਜਾ ਰਿਹਾ ਵਾ ਔਰ ਆਦਰਨੀਯ ਪੰਛੀ ਜੀ, ਜਿਹੜੇ ਕਿ ਹਰੀਨਾਮ ਪ੍ਰਚਾਰ ਮੰਡਲ ਦੇ ਸੰਸਥਾਪਕ ਨੇ, ਆਦਰਨੀਯ ਮਹੰਤ ਰਾਮਦਾਸ ਜੀ ਅਤੇ ਸਮਸਤ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ 40ਵਾਂ ਜਿਹੜਾ ਸੰਮੇਲਨ ਆ, ਇਹ ਸੰਪੰਨ ਹੋਣ ਵੱਲ ਨੂੰ ਜਾ ਰਿਹਾ ਸ਼ੁਰੂਆਤ ਹੋਣ ਤੋਂ ਬਾਅਦ। ਔਰ ਪੰਛੀ ਜੀ ਦੇ ਬੜੇ ਹੀ ਵੱਡੇ ਉਪਰਾਲੇ ਦੇ ਨਾਲ, ਦੇਖੋ, 40ਵਾਂ ਸਾਲ ਆ ਜਾਵੇ। ਮੈਂ ਸਮਝਦਾ ਕਿ ਅਸੀਂ ਬਹੁਤ ਛੋਟੇ-ਛੋਟੇ ਸੀਗੇ, ਮੇਰੇ ਨਾਲ ਬੰਟੀ ਸੇਠੀ ਜੀ ਬੈਠੇ ਆ, ਵਿਪਨ ਵਾਲੀਆ ਜੀ ਆ, ਹੋਰ ਸਾਡੇ ਰਕੇਸ਼ ਬੱਲੂ ਜੀ, ਜਿੰਨੇ ਵੀ ਸਾਡੇ ਮੰਦਿਰ ਦੇ ਦਿਨੇਸ਼ ਪੰਡਤ ਜੀ, ਪੰਡਤ ਬ੍ਰਿਜ ਜੀ, ਸਤੀਸ਼ ਸ਼ਰਮਾ ਜੀ ਸਾਡੇ ਸੈਕਟਰੀ ਸਾਹਿਬ ਅਤੇ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਮੈਂਬਰ ਆ, ਮਾਤਾਵਾਂ ਵਾ, ਭੈਣਾਂ ਵਾ, ਸਾਰਿਆਂ ਦੇ ਹੀ ਨਿੱਘੇ ਸਹਿਯੋਗ ਦੇ ਨਾਲ ਇਹ ਸੰਮੇਲਨ ਜਿਹੜਾ ਵਾ ਕਰਵਾਇਆ ਜਾਂਦਾ। ਔਰ 40 ਸਾਲ ਪਹਿਲਾਂ ਦੀ ਜੇ ਗੱਲ ਕਰਕੇ ਦੇਖ ਲਈਏ ਕਿ ਪੰਛੀ ਜੀ ਅਤੇ ਇਹਨਾਂ ਦੇ ਨਾਲ ਮਰਹੂਮ ਸਰਦਾਰੀ ਲਾਲ ਸ਼ਰਮਾ ਜੀ, ਜਿਹੜੇ ਅੱਜ ਇਸ ਦੁਨੀਆ 'ਚ ਨਹੀਂ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਪੂਰਾ ਉਪਰਾਲਾ ਕੀਤਾ ਗਿਆ, ਮੰਦਿਰ ਦੇ ਵਿੱਚ ਸੰਮੇਲਨ ਕੀਤੇ ਗਏ। ਔਰ ਉਹ ਦੌਰ ਐਸਾ ਸੀ, ਬੜੇ ਬੜੇ ਸੰਤ ਭਜਨੀਕ, ਉਸ ਸਮੇਂ ਦੇ ਮਹਾਨ ਸੰਤ ਉਦੋਂ ਆਉਂਦੇ ਹੁੰਦੇ ਸੀ। ਦੇਖੋ, ਸਨਾਤਨ ਦੇ ਨਾਲ ਜੁੜਨਾ ਚਾਹੀਦਾ, ਧਰਮ ਨਾਲ ਜੁੜਨਾ ਚਾਹੀਦਾ, ਕਿਉਂਕਿ ਆਉਣ ਵਾਲੇ ਜਿਹੜੀ ਨੌਜਵਾਨ ਪੀੜ੍ਹੀ ਆ, ਇਹ ਦੇਖੋ, ਮੈਂ ਸਮਝਦਾ ਕਿ ਅੱਗੇ ਨਾਲੋਂ, ਜਿਵੇਂ ਕਿ ਪੁਰਾਣੀ ਮੈਂ ਗੱਲ ਕਰ ਰਿਹਾ, ਉਦੋਂ ਸੰਤ ਮਹਾਂਪੁਰਸ਼ ਆਉਂਦੇ ਹੁੰਦੇ ਸੀ। ਇੱਥੇ ਸ਼ੰਕਰਾਚਾਰਿਆ ਜੀ ਵੀ ਆਏ ਹੋਏ ਮੰਦਿਰ ਜਾਨਕੀ ਦਾਸ। ਦੇਖੋ, ਕਿੱਡਾ ਵੱਡਾ ਉਪਰਾਲਾ ਪੰਛੀ ਜੀ ਦੇ ਸਹਿਯੋਗ ਦੇ ਨਾਲ, ਇਹਨਾਂ ਦੀ ਪੂਰੀ ਟੀਮ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਰਿਹਾ। ਲੋਕਾਂ ਦੇ ਵਿੱਚ ਕਿੰਨੀ ਸ਼ਰਧਾ, ਔਰ ਅੱਜ ਸਨਾਤਨ ਜਿਹੜਾ ਵਾ, ਇਹ ਕਿੱਧਰ ਨੂੰ ਜਾ ਰਿਹਾ, ਸੋ ਇਹਦੇ ਬਾਰੇ ਵੀ ਵਿਚਾਰ ਕਰਨ ਦੀ ਲੋੜ ਆ। ਲੇਕਿਨ ਫੇਰ ਵੀ ਧਾਰਮਿਕ ਸੰਸਥਾਵਾਂ ਨੇ, ਸਾਰੇ ਹੀ ਸ਼ਹਿਰ ਦੀਆਂ ਸਮਾਜਿਕ ਸੰਸਥਾਵਾਂ ਨੇ, ਮੰਦਿਰ ਕਮੇਟੀਆਂ ਨੇ ਵੱਧ ਚੜ੍ਹ ਕੇ ਇਸ ਅੱਜ ਸਵੇਰੇ ਪ੍ਰਭਾਤ ਫੇਰੀ ਕੱਢੀ ਗਈ ਆ, ਉਹਦੇ ਵਿੱਚ ਭਾਗ ਲਿਆ। ਬੜਾ ਪ੍ਰਭੂ ਪ੍ਰੇਮੀਆਂ ਦੇ ਵਿੱਚ ਬੜਾ ਜੋਸ਼ ਸੀਗਾ ਅਤੇ ਮਨ ਇਦਾਂ ਸੀਗਾ ਕਰ ਰਿਹਾ ਕਿ ਜਿੱਦਾਂ ਵਰਿੰਦਾਵਨ ਪਹੁੰਚ ਗਏ ਹੋਈਏ।
ਸਲਵਾਨ ਸਾਹਿਬ, ਅੱਜ ਦਾ ਪ੍ਰਭਾਤ ਫੇਰੀ ਸੀਗੀ, ਇਸ ਤੋਂ ਬਾਅਦ ਹੁਣ ਕੀ ਕੀ ਉਪਰਾਲੇ ਹੋਣਗੇ, ਕੀ ਕੀ ਪ੍ਰੋਗਰਾਮ ਆ ਬਣਾਏ?
ਕੱਲ ਤੋਂ ਬੈਠਕਾਂ ਸ਼ੁਰੂ ਹੋ ਰਹੀਆਂ ਜੀ। ਔਰ ਇੱਥੇ ਮੈਂ ਫਿਰ ਪੁਰਾਣੀ ਗੱਲ ਕਰਨੀ ਚਾਹੁੰਦਾ ਕਿ ਤਿੰਨ ਤਿੰਨ ਬੈਠਕਾਂ ਹੁੰਦੀਆਂ ਰਹੀਆਂ ਇੱਕ ਦਿਨ ਦੇ ਵਿੱਚ, ਸਵੇਰੇ, ਦੁਪਹਿਰੇ, ਸ਼ਾਮ। ਦੇਖੋ, ਅੱਜ ਸਨਾਤਨ ਕਿੱਧਰ ਵੱਲ ਜਾ ਰਿਹਾ ਕਿ ਅਸੀਂ ਅੱਜ ਇੱਕ ਇੱਕ ਬੈਠਕ ਤੇ ਸੀਮਿਤ ਹੋ ਗਏ ਹਾਂ, ਮਗਰ ਫੇਰ ਵੀ ਲੋਕਾਂ ਦਾ ਮੈਂ ਧੰਨਵਾਦ ਕਰਦਾ ਕਿ ਸਨਾਤਨ ਨੂੰ ਜ਼ਿੰਦਾ ਰੱਖਣ ਵਾਸਤੇ ਅੱਜ ਵੀ ਸਮੁੱਚਾ ਸਮਾਜ ਅੱਗੇ ਆ ਰਿਹਾ ਵਾ ਤੇ ਬੱਚਿਆਂ ਨੂੰ, ਨਵੀਂ ਜਨਰੇਸ਼ਨ ਨੂੰ ਸੇਧ ਮਿਲ ਰਹੀ ਆ। ਔਰ ਪਹਿਲੇ ਦਿਨ ਸੋਮਵਾਰ ਕੱਲ ਪਹਿਲੀ ਬੈਠਕ ਹੋ ਰਹੀ ਆ, ਉਹਦੇ ਵਿੱਚ ਇਸਕੌਨ ਦੇ ਸਾਡੇ ਲੁਧਿਆਣਾ ਦੇ ਹੈੱਡ ਨਰੋਤਮ ਪ੍ਰਭੂ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ, ਸੰਤ ਸਮਾਜ ਆਪਣੇ ਪ੍ਰਵਚਨ ਅਤੇ ਸੰਕੀਰਤਨ ਨਾਲ ਸੰਗਤ ਨੂੰ ਨਿਹਾਲ ਕਰੇਗਾ। ਔਰ ਉਹਦੇ ਬਾਅਦ ਅਗਲੇ 2 ਦਿਨ ਮੰਗਲਵਾਰ ਤੇ ਬੁੱਧਵਾਰ ਸਾਡੇ ਬੁਆ ਦੱਤਾ ਜੀ ਜੰਮੂ ਤੋਂ ਆਉਂਦੇ ਨੇ। ਬਹੁਤ ਕਪੂਰਥਲੇ ਦੇ ਵਿੱਚ ਅਤੇ ਦੂਰ ਦੂਰ ਦੀ ਸੰਗਤ ਉਹਨਾਂ ਨੂੰ ਸੁਣਨ ਵਾਸਤੇ ਬਹੁਤ ਉਤੇਜਿਤ ਰਹਿੰਦੀ ਆ। ਉਹ ਵੀ ਸੰਕੀਰਤਨ ਦੇ ਰਾਹੀਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਗਾਥਾ ਕਰਨਗੇ। ਔਰ ਉਹਦੇ ਬਾਅਦ ਇਹ ਜਿਹੜਾ ਸਾਰਾ ਸੰਮੇਲਨ ਆ ਜੀ, ਇਹ 1 ਮਈ ਨੂੰ ਮੂਰਤੀ ਸਥਾਪਨਾ ਹੁੰਦੀ ਆ ਮੰਦਿਰ ਸ਼੍ਰੀ ਜਾਨਕੀ ਦਾਸ, ਬਾਹਰ ਜਿਹੜਾ ਮੰਦਿਰ ਆ ਸਾਡਾ, ਉੱਥੇ ਪੰਛੀ ਜੀ ਦੇ ਇਹਨਾਂ ਦੇ ਸਹਿਯੋਗ ਦੇ ਨਾਲ, ਸਾਰੀ ਟੀਮ ਦੇ ਸਹਿਯੋਗ ਦੇ ਨਾਲ ਮੰਦਿਰ ਬਣਿਆ ਭਵਿਆ ਔਰ 40 ਸਾਲ ਪਹਿਲਾਂ ਮੂਰਤੀ ਸਥਾਪਨਾ ਉੱਥੇ ਕੀਤੀ ਗਈ ਸੀ। ਉਸੇ ਉਪਲਕਸ਼ ਦੇ ਵਿੱਚ ਹੀ ਇਹ ਜਿਹੜਾ ਸੰਮੇਲਨ ਆ ਲਗਾਤਾਰ ਅੱਜ 40 ਸਾਲ ਹੋ ਗਿਆ ਚੱਲਦਾ ਪਿਆ। 1 ਮਈ ਨੂੰ ਅਸੀਂ ਉਹ ਦਿਨ ਮਨਾਉਂਦੇ ਆ ਮੂਰਤੀ ਸਥਾਪਨਾ ਦਾ। ਉਸ ਦਿਨ ਪੂਜਾ ਅਰਚਨਾ ਕੀਤੀ ਜਾਂਦੀ ਆ ਜਿਹੜੇ ਵਿਗ੍ਰਹਿ ਨੇ ਸਾਡੇ ਪ੍ਰਭੂ ਦੇ, ਔਰ ਉਹਦੇ ਬਾਅਦ ਹਵਨ ਯੱਗ ਕਰਨ ਤੋਂ ਬਾਅਦ ਭੰਡਾਰਾ ਕੀਤਾ ਜਾਂਦਾ। ਸੋ ਇਹ ਨਿਯਮ ਆ ਸਾਡਾ ਮੰਦਰ ਦਾ, ਮੰਦਰ ਕਮੇਟੀ ਦਾ, ਹਰੀ ਨਾਮ ਪ੍ਰਚਾਰ ਮੰਡਲ ਦਾ। ਸੋ ਉਸੇ ਤਹਿਤ ਪੰਛੀ ਜੀ ਨੇ ਜੋ ਲੀਹ ਖਿੱਚੀ ਹੋਈ ਆ, ਉਹਦੇ ਨਾਲ ਸਾਡੇ ਨੌਜਵਾਨ ਸਾਥੀ ਅੱਜ ਰਲ ਕੇ ਉਸੇ ਲੀਹ ਨੂੰ ਵੱਡਾ ਕਰਨ ਦੇ ਨਾਲ ਸਮਾਜ ਦੇ ਨਾਲ ਖੜੇ ਆ।
ਦਰਸ਼ਕੋ, ਸਾਡੇ ਵਿਚਕਾਰ ਹਰੀ ਨਾਮ ਪ੍ਰਚਾਰ ਮੰਡਲ ਦੇ ਸੰਸਥਾਪਕ ਸ਼੍ਰੀ ਨਰਿੰਦਰ ਪ੍ਰਸਾਦ ਪੰਛੀ ਜੀ ਬੈਠੇ ਨੇ। ਪੰਛੀ ਜੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ, 40 ਸਾਲ ਪਹਿਲਾਂ ਤੁਸੀਂ ਇੱਕ ਜਿਹੜਾ ਉਹ ਉਪਰਾਲਾ ਖਿੱਚਿਆ ਸੀ, ਅੱਜ ਕਾਫੀ ਅੱਗੇ ਜਾ ਰਿਹਾ ਹੈ। ਕੀ ਤੁਹਾਡਾ ਕਹਿਣਾ ਇਸ ਬਾਰੇ?
जय श्री कृष्ण, जय श्री राम। ऐसे है, हमारा मंदिर श्री जानकी दास छोटा सा मंदिर है और वो जीर्ण अवस्था में था। ऐसा लगता था कि आज भी गया, कल भी गया। तो उनको जीर्णोद्धार करके जानकी दास मंदिर जो है वो हमने वहाँ नया बनाया है। और 1 मई को, आज से 40 साल पहले 1 मई को मूर्ति स्थापना हुई थी, जैसे हमारे दीपक सलवान जी ने बताया है।
तो उस उपलक्ष्य में हम ये सम्मेलन करते हैं। 40 साल हो गए। हमारे इस सम्मेलन में तीन बैठकें हुआ करती थी, 9 से 12 और 3 से 6 और रात को 9 बजे से 12-1 बजे तक हमारा प्रोग्राम चलता था। लेकिन आजकल हम सारे मंडल की सहमति से एक रात की बैठक करते हैं और ये प्रथा 40 साल से चली आ रही है। और मैं सभी अपने साथियों से और ये मेरे दीपक सुभान जी हमारे प्रधान हैं, मैं इन सब से ये प्रार्थना करूंगा कि इसी तरह ये शरीर रहे ना रहे, लेकिन आपने इस प्रथा को चलाए रखना है, ताकि हमारा सनातन धर्म जो है वो पतन की ओर जा रहा है। हमने अपने जो भजनोपदेशक बाहर से बुलाते हैं, जैसे दीपक सलवान जी ने बताया है, मैं बताता हूँ कि तीन बार जगत गुरु शंकराचार्य जी आए हैं, तीन बार। ये कोई छोटी बात नहीं होती, शंकराचार्य एक बार भी नहीं आ सकते, लेकिन चलो, मेरे से सबका प्रेम है, मैं सबका आदर सत्कार करता हूँ। तो उस कारण हमारे तीन बार जगत गुरु शंकराचार्य जी आए हैं। तो ये सम्मेलन इसी उपलक्ष्य में 40वां सम्मेलन हो रहा है और मैं आशा करता हूँ कि मेरी टीम जो है सारी, वो इसी तरह इस प्रथा को आगे चलाए रखेगी। भगवान इन सब पर अपनी कृपा रखेंगे। ये मेरी प्रभु राम जी से प्रार्थना है। जय श्री राम।